ਰੋਂਦਿਆਂ ਵੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਰੋਂਦਿਆਂ ਵੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ, ਉਤਲੇ ਮਨੋਂ ਹਰ ਕੋਈ ਪੁੱਤਰ ਕਹਿ ਲੈਂਦਾ। ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ, ਉਤਲੇ ਮਨੋਂ ਹਰ ਕੋਈ ਪੁੱਤਰ ਕਹਿ ਲੈਂਦਾ। ਨਦੀ ਨੈਣਾਂ ਦੀ ਹੰਝੂਆਂ ਦੀ ਫੇਰ ਵਗਦੀ ਏ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਏ। ਵੇ ਲੋਕੋ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਏ। ਮਾਂ ਦਾ ਦਿਲ ਹੀ ਪੁੱਤ ਦੇ ਔਗਣ ਜਰ ਸਕਦਾ, ਮਾਵਾਂ ਵਾਂਗੂ ਕੌਣ ਮਾਫ਼ ਹੈ ਕਰ ਸਕਦਾ। ਵੇ ਲੋਕੋ, ਮਾਵਾਂ ਵਾਂਗੂ ਕੌਣ ਮਾਫ਼ ਹੈ ਕਰ ਸਕਦਾ। ਖੁਦ ਭੁੱਖਾਂ ਕੱਟ ਕੱਟ ਕੇ ਪੁੱਤ ਰਜਾਉਂਦੀ ਏ, ਤਨ ਤੇ ਫਟੇ ਪੁਰਾਣੇ ਸੂਟ ਹੰਢਾਉਂਦੀ ਏ। ਖੁਦ ਭੁੱਖਾਂ ਕੱਟ ਕੱਟ ਕੇ ਪੁੱਤ ਰਜਾਉਂਦੀ ਏ, ਤਨ ਤੇ ਫਟੇ ਪੁਰਾਣੇ ਸੂਟ ਹੰਢਾਉਂਦੀ ਏ। ਤਾਈਓਂ ਸ਼ਾਇਰਾਂ ਰੱਬ ਆਖਿਆ ਮਾਵਾਂ ਨੂੰ, ਲੱਭ ਨਾ ਸਕੇ ਕੋਈ ਬਜ਼ਾਰੋਂ ਇਹ ਛਾਵਾਂ ਨੂੰ। ਵੇ ਲੋਕੋ, ਲੱਭ ਨਾ ਸਕੇ ਕੋਈ ਬਜ਼ਾਰੋਂ ਇਹ ਛਾਵਾਂ ਨੂੰ। ਕੋਈ ਵੀ ਮੁਸ਼ਕਲ ਰਾਹ ਦੇ ਵਿੱਚ ਤੈਨੂੰ ਨਾ ਘੇਰੇ, ਪੁੱਤਰਾਂ ਨਾਲ ਦੁਆਵਾਂ ਮਾਂ ਦੀਆਂ ਜੇ ਤੇਰੇ। ਕੋਈ ਵੀ ਮੁਸ਼ਕਲ ਰਾਹ ਦੇ ਵਿੱਚ ਤੈਨੂੰ ਨਾ ਘੇਰੇ, ਪੁੱਤਰਾਂ ਨਾਲ ਦੁਆਵਾਂ ਦੀਆਂ ਜੇ ਤੇਰੇ। ਘਰ ਵਿੱਚ ਬੈਠੇ ਰੱਬ ਨੂੰ ਕਦੇ ਰਸਾਓ ਨਾ, ਭੁੱਲ ਕੇ ਵੀ ਕਦੇ ਮਾਂ ਦਾ ਦਿਲ ਤੜਫਾਓ ਨਾ। ਵੇ ਲੋਕੋ, ਭੁੱਲ ਕੇ ਵੀ ਕਦੇ ਮਾਂ ਦਾ ਦਿਲ ਤੜਫਾਓ ਨਾ। ਰੋਂਦਿਆਂ ਵੇਖ ਸ਼ਰੀਕ ਵੀ ਬੂਹੇ ਢੋ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ।